ਸਤਿ ਸ੍ਰੀ ਅਕਾਲ ਪਸ਼ੂ ਪਾਲਕ ਵੀਰੋ, ਮੈਂ ਤੁਹਾਡਾ ਆਪਣਾ ਡਾਕਟਰ। ਵੀਰੋ, ਅੱਜ ਦਾ ਟੌਪਿਕ ਉਹਨਾਂ ਵਾਸਤੇ ਬਹੁਤ ਹੀ ਜ਼ਰੂਰੀ ਹੋਣ ਵਾਲਾ ਜਿਨ੍ਹਾਂ ਦੇ ਘਰਾਂ ਵਿੱਚ ਦੇਸੀ ਗਾਵਾਂ, HF, Sahiwal, ਗਿਰ ਆਦਿ ਰੱਖੇ ਹੋਏ ਹਨ। ਇਹ ਟੌਪਿਕ ਉਹਨਾਂ ਵਾਸਤੇ ਅੱਜ ਬਹੁਤ ਹੀ ਮਹੱਤਵਪੂਰਨ ਹੋਣ ਵਾਲਾ ਵੀਰੋ, ਜਿਨ੍ਹਾਂ ਦੀਆਂ ਗਾਵਾਂ ਦੁੱਧ ਘੱਟ ਦਿੰਦੀਆਂ ਨੇ। ਦੁੱਧ ਵਧਾਉਣ ਦਾ ਫਾਰਮੂਲਾ ਤੁਹਾਨੂੰ ਦੱਸੂਗਾ ਅੱਜ ਮੈਂ ਫ੍ਰੀ ਦੇ ਵਿੱਚ ਕਿ ਤੁਸੀਂ ਆਪਣੀ ਗਾਵਾਂ ਦੁੱਧ ਕਿਵੇਂ ਵਧਾ ਸਕਦੇ ਹੋ 5 ਦਿਨ ਦੇ ਵਿੱਚ। ਤਾਂ ਇਹ ਮੇਰੀ ਵੀਡੀਓ ਜਿਹੜੀ ਐਂਡ ਤੱਕ ਦੇਖਿਓ ਕਿ ਤੁਹਾਨੂੰ ਮੈਂ ਕੀ ਦੱਸ ਰਿਹਾ, ਤਾਂ ਤੁਹਾਨੂੰ ਕਿਹੜੀ ਕਿਹੜੀ ਤੁਹਾਨੂੰ ਦਵਾਈਆਂ ਦੱਸ ਰਿਹਾ ਇਹਦੇ ਵਿੱਚ। ਵੀਰੋ, ਸਭ ਤੋਂ ਪਹਿਲਾਂ ਜਿਹੜੀ ਤੁਹਾਡੀ ਗਾਂ ਸੂੰਦੀ ਹੈ, ਜਦ ਤੱਕ ਉਹਦੀ ਬੱਚੇਦਾਨੀ ਸਾਫ਼ ਨਹੀਂ ਹੋਊਗੀ ਵੀਰੋ, ਤਾਂ ਦੁੱਧ ਨਹੀਂ ਦੇ ਸਕੇਗੀ ਉਹ। ਤੁਸੀਂ ਕੁਛ ਮਰਜ਼ੀ ਪਾ ਲਓ ਉਹਨੂੰ। ਉਹਦੀ ਬੱਚੇਦਾਨੀ ਸਾਫ਼ ਕਰਨ ਵਾਸਤੇ ਡਿਸਕ੍ਰਿਪਸ਼ਨ ਦੇ ਵਿੱਚ ਥੱਲੇ ਮੈਂ ਲਿੰਕ ਪਾ ਦੂੰਗਾ ਵੀਰੋ, ਪਹਿਲਾਂ ਤੁਸੀਂ ਉਹ ਵੀਡੀਓ ਦੇਖ ਲਿਓ ਕਿ ਬੱਚੇਦਾਨੀ ਕਿਵੇਂ ਸਾਫ਼ ਹੁੰਦੀ ਹੈ ਤੇ ਬੱਚੇਦਾਨੀ ਦੇ ਵਿੱਚ ਗੰਦ ਮੰਦ ਜਦੋਂ ਨਿਕਲਦਾ ਹੁੰਦਾ, ਕਿਵੇਂ ਸਾਫ਼ ਕਰੀਦਾ ਹੁੰਦਾ ਆਪਾਂ ਉਹਨਾਂ ਨੂੰ, ਕਿਹੜੀ ਕਿਹੜੀ ਦਵਾਈਆਂ ਲੱਗਦੀਆਂ ਹੁੰਦੀਆਂ ਨੇ। ਤੇ ਜਿਹੜੀ ਅੱਜ ਦੀ ਵੀਡੀਓ ਹੈ ਵੀਰੋ, ਉਹ 'ਚ ਦੱਸ।